Welcome ਜੀ ਤੁਹਾਡਾ ਸਾਡੇ ਅੱਜ ਦੇ ਨਵੇਂ vlog ਦੇ ਵਿੱਚ। ਆਓ ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਬੱਚੇ ਸਾਡੇ ਸਕੂਲ ਲਈ ਰੈਡੀ ਹੋ ਰਹੇ ਨੇ। ਤੇ ਇੱਧਰ ਬੱਚੇ ਸਾਡੇ ਆ ਵੇਖੋ ਬੈਠੇ ਨੇ। ਹੈਲੋ ਕਰੋ, ਹੈਲੋ।
ਹੈਲੋ।
ਬੱਚੇ ਦੁੱਧ ਪੀ ਰਹੇ ਨੇ।
ਪੀ ਲਿਆ।
ਅੱਧੇ ਕੁ ਰੈਡੀ ਹੋਏ ਨੇ ਤੇ ਅੱਧੇ ਕੁ ਹੋਣ ਵਾਲੇ ਨੇ, ਸਿਰ ਕਰਨ ਵਾਲੇ ਨੇ, ਅੱਧੀਆਂ ਡਰੈਸਾਂ ਪਾਈਆਂ ਨੇ। ਮੈਂ ਕਿਹਾ ਦੁੱਧ ਪੀ ਲਓ ਪਹਿਲਾਂ ਤੁਸੀਂ, ਠੰਡਾ ਹੋ ਜਾਊਗਾ। ਸਵੇਰੇ ਸਕੂਲ ਦੇ ਟਾਈਮ ਦੁੱਧ ਪੀ ਕੇ ਜਾਂਦੇ ਨੇ। ਪੀ ਲਿਆ ਦੁੱਧ, ਹੋ ਗਿਆ ਫਿਨਿਸ਼?
ਹਾਂਜੀ।
ਚਲੋ ਪਾਓ ਕੱਪੜੇ ਆਪਣੇ।
ਮੰਮਾ, ਮੈਂ ਕੀ ਕਰਾਂ ਹੁਣ?
ਅੱਜ ਤੁਹਾਨੂੰ ਏਕਮਵੀਰ ਵੀ ਵੇਖਣ ਨੂੰ ਮਿਲੂਗਾ। ਕੱਲ ਇਹ ਚਲੇ ਗਿਆ ਸੀ ਸਕੂਲ ਤੇ ਰਹਿ ਗਿਆ ਸੀ ਵੀਡੀਓ ਚ ਆਉਣ ਨੂੰ। ਚਲੋ ਡਰੈਸ ਪਾ, ਜੈਕਟ ਪਾ ਆਪਣੀ ਉੱਪਰ, ਜਾਂ ਆਪਣੀ ਤੂੰ ਵੀ ਪਾਓ। ਕੀ ਹੋਇਆ? ਅੱਜ ਜਲਦੀ ਦੁੱਧ ਕਿਵੇਂ ਫਿਨਿਸ਼ ਕਰ ਲਿਆ? ਹੌਲੀ ਹੌਲੀ ਪੀਂਦੀ ਨਹੀਂ ਦੁੱਧ।
ਮੈਂ ਤੇ ਰੋਜ਼ ਹੀ ਪੀਂਦੀ ਹਾਂ।
ਨਹੀਂ, ਰੋਜ਼ ਕਿਤੇ ਬਹੁਤਾ ਟਾਈਮ ਲਾਉਣੀ ਤੂੰ ਤੇ, ਹੌਲੀ ਹੌਲੀ ਪੀਂਦੀ ਹੁੰਦੀ ਹਨਾ ਏਕਮਵੀਰ?
ਮੈਂ ਤਾਂ ਤੇ ਹਾਂ, ਮੈਂ ਤਾਂ ਤੇ ਸੌ ਗੁਣਾ ਸਲੋ ਪੀਂਦੀ ਆ।
ਚੱਲ ਚੱਲ ਪਾਓ ਪਾਓ ਜੈਕਟ ਪਾਓ, ਆਪਣੇ ਕੱਪੜੇ ਪਾਓ। ਜੈਪਲੀਨ ਆ ਬੈਗ ਇਸ ਕਮਰੇ 'ਚ ਪਿਆ ਹੈ, ਉਹਦੀਆਂ ਬੁੱਕਾਂ ਨੋਟਬੁੱਕਾਂ ਪਾ ਲਾ ਜਲਦੀ ਸਾਰੀਆਂ ਤਿਆਰ ਰੈਡੀ ਕਰਕੇ। ਏਕਮਵੀਰ ਤੂੰ ਵੀ ਦੇਖ ਲੈ ਆਪਣੀ ਪੈਨਸਲ ਰੇਜਰ ਇੱਕ ਵਾਰ।
ਸਹੀ ਆ, ਮੈਂ ਵੀ ਰੱਖ ਲਿਆ ਸੀ।
ਹੂੰ ਪਾਈਆਂ ਨਾ ਰਾਤ ਤੇ ਕਰਦੇ ਸੀ ਜਦੋਂ ਹੋਮਵਰਕ, ਕੋਈ ਬਾਹਰ ਤਾਂ ਨਹੀਂ ਰਹਿ ਗਈ?
ਰੱਖ ਲਿਆ।
ਦੇਖ ਲਓ ਚੰਗੀ ਤਰ੍ਹਾਂ। ਇਹ ਕਿ ਵੀ ਤੂੰ ਪੈਨਸਲ ਰੇਜਰ ਫਿਰ ਭੁੱਲ ਜਾਂਦਾ ਨਾ ਘਰੇ। ਯਾਦ ਨਾਲ ਸਾਰਾ ਸਮਾਨ ਰੱਖ ਲਓ।
ਸਾਰਾ ਰੇਜ਼ਰ ਚੱਕੋ।
ਹਾਂ, ਰੱਖ ਲਓ ਜਲਦੀ ਸਾਰਾ ਸਮਾਨ ਯਾਦ ਨਾਲ।
ਤੇ ਪੈਨਸਲ ਵੀ ਉੱਥੇ ਫਰਿੱਜ ਤੇ ਪਈ ਸੀ।
ਹਾਂ, ਲੈ ਲਓ ਲੈ ਲਓ ਜਿੱਥੇ ਵੀ ਹੈਗੀ।
ਲੈ ਲਈ, ਲੈ ਲਈ।
ਲਓ ਜੀ, ਆਪਾਂ ਆ ਗਏ ਹਾਂ ਰਸੋਈ ਦੇ ਵਿੱਚ ਬੱਚਿਆਂ ਦਾ ਲੰਚ ਬਣਾਉਣ ਵਾਸਤੇ। ਲੰਚ ਦੇ ਵਿੱਚ ਇਹ ਪਰੌਂਠੇ ਲੈ ਕੇ ਜਾਂਦੇ ਨੇ ਸਬਜ਼ੀ ਦੇ ਨਾਲ। ਦੋ ਦੋ ਪਰੌਂਠੇ ਲੈ ਜਾਂਦੇ ਨੇ ਸਵੇਰੇ, ਇਹ ਦੁੱਧ ਪੀ ਕੇ ਜਾਂਦੇ ਨੇ। ਸਵੇਰੇ ਸਵੇਰੇ ਜਦੋਂ ਉੱਠਦੇ ਨੇ ਬੱਚੇ ਤੇ ਇੰਨੀ ਫਿਰ ਭੁੱਖ ਨਹੀਂ ਹੁੰਦੀ ਉਦੋਂ ਇਹਨਾਂ ਨੂੰ, ਨਹੀਂ ਲੱਗਦੀ ਤੇ ਰੋਟੀ ਨਹੀਂ ਖਾਂਦੇ। ਗਰਮੀਆਂ ਦੇ ਵਿੱਚ ਤੇ ਫਿਰ ਵੀ ਥੋੜ੍ਹਾ ਟਾਈਮ ਉਹੋ ਜਿਹਾ ਹੁੰਦਾ, ਸਰਦੀਆਂ ਦੇ ਵਿੱਚ ਨਹੀਂ ਲੱਗਦੀ ਸੁਬਾਹ ਭੁੱਖ ਜਲਦੀ। ਸਕੂਲ ਲੈ ਜਾਂਦੇ ਨੇ, ਫਿਰ ਆਣ ਕੇ ਫਿਰ ਦੁਪਹਿਰ ਨੂੰ ਖਾ ਲੈਂਦੇ ਨੇ। ਕਰਦੇ ਹਾਂ ਹੁਣ ਬੱਚਿਆਂ ਦੇ ਆਪਾਂ ਪਰੌਂਠੇ ਬਣਾਈ ਜਾਂਦੇ ਹਾਂ। ਇਸ ਵੇਲੇ ਤਾਂ ਵਧੀਆ ਚੰਗੀ ਤਰ੍ਹਾਂ ਘਿਓ ਘਿਓ ਲਾ ਕੇ ਬਣਾ ਦਈਦੇ ਨੇ, ਪਰ ਸਕੂਲ ਜਾਣ ਦੇ ਟਾਈਮ ਨੂੰ ਜਿੰਨੇ ਚਿਰ ਨੂੰ ਇਹਨਾਂ ਨੇ ਖਾਣੀ ਹੁੰਦੀ ਤੇ ਠੰਡੇ ਹੋ ਜਾਂਦੇ ਨੇ। ਚੱਲ ਕੋਈ ਨਹੀਂ, ਬਥੇਰੀਆਂ ਮੌਜਾਂ ਲੈ ਲਈਆਂ ਤੁਸੀਂ ਛੁੱਟੀਆਂ 'ਚ ਘਰੇ, ਹਨਾ, ਆਪਣੀਆਂ ਗਰਮ ਗਰਮ ਰੋਟੀਆਂ, ਗਰਮ ਗਰਮ ਪਰੌਂਠੇ, ਸਬਜ਼ੀਆਂ ਖਾ ਕੇ।
ਨਾ ਏ ਜਾਪਲੀ ਨਾ। ਏਕਮਵੀਰ ਕਹਿੰਦਾ, ਏਕਮਵੀਰ ਅੱਜ ਕਹਿੰਦਾ ਹੈ, ਮੰਮੀ ਨਾਲ ਨਾ ਇਹ ਰੋਟੀ ਤੇ ਮਿੱਠਾ ਵੀ ਘਲਾਈ ਕੁਛ। ਮੈਂ ਕਿਹਾ ਮਿੱਠਾ ਕੀ ਲੈ ਕੇ ਜਾਣਾ ਤੂੰ ਰੋਟੀ ਦੇ ਨਾਲ? ਉਹ ਕਹਿੰਦਾ ਨਾ ਰੋਟੀ ਦੇ ਮਗਰੋਂ ਗੁੜ ਖਾਣਾ ਹੈ। ਏਕਮਵੀਰ ਕਹਿੰਦਾ ਮਿੱਠਾ ਵੀ ਚਾਹੀਦਾ ਸਕੂਲੇ ਲੈ ਜਾਣ ਨੂੰ। ਕੱਲ੍ਹ ਤੂੰ ਲਾਇਆ ਨਹੀਂ ਸਕੂਲੋਂ ਆਣ ਕੇ ਤੇ ਫਿਰ ਉਦੋਂ ਇਹ ਹੋ ਗਿਆ ਸੀ। ਉਹ ਵਾਈਟ ਵਾਲਾ ਬੰਨ੍ਹਣ ਵਾਲੇ ਉਹਦੇ ਨਾਲ ਉਹ ਚੱਲ ਜਾਣਾ, ਇੰਝ ਧੋ ਦੂੰਗੀ ਅੱਜ ਸੋ। ਦੂਜਾ ਲੈ ਲੈ ਵਾਈਟ ਵਾਲਾ।
ਨਹੀਂ ਮੰਮਾ, ਸਹੀ ਆ।
ਸਹੀ ਨਹੀਂਗਾ, ਦੂਸਰਾ ਬੰਨ੍ਹ ਲੈਣਾ। ਲਓ ਜੀ, ਆਪਾਂ ਬੱਚਿਆਂ ਦਾ ਲੰਚ ਵੀ ਜਿਹੜਾ ਕਰ ਦਿੱਤਾ ਰੈਡੀ, ਟਿਫਨ ਅਤੇ ਪਾਣੀ ਬੋਤਲਾਂ ਦੋਨਾਂ ਦੀਆਂ। ਹੁਣ ਆਪਾਂ ਇਹਨਾਂ ਦੇ ਵਾਲ ਬਣਾ ਦਿੰਨੇ ਆ। ਹਾਂ, ਵਾਈਟ ਵਾਲਾ ਪਟਕਾ ਬੰਨ੍ਹ ਲੈਨੇ ਅੱਜ। ਫਿਰ ਫੜ ਉੱਥੇ ਕੰਘਾ ਫੜ।
ਠੀਕ ਆ। ਨਾ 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 ਨਾ
ਜਾਪਲੀਨ ਮੈਡਮ ਫੇਰ ਲੇਟ ਗਏ ਹੋ। ਕੱਪੜੇ ਖਰਾਬ ਹੋ ਜਾਂਦੇ ਇਦਾਂ ਫੇਰ ਪਾ ਕੇ ਸੌਣਾ ਰਜਾਈ 'ਚ। ਉੱਠ ਜਾਓ ਜਲਦੀ, ਉੱਠ ਜਾਓ, ਉੱਠ ਜਾਓ। ਤਾਂ ਬੈਠੋ ਬੈਠੋ। ਕਿੱਥੇ ਚੱਲੇ?
ਸਕੂਲ।
ਸਕੂਲ ਚੱਲੇ ਹਮ ਹਮ। ਤੇ ਏਕਮਵੀਰ ਪੜ੍ਹ ਕੇ ਆਇਆ ਕਰ, ਇਹ ਨਹੀਂ ਵੀ ਕਿ ਬਸ ਤਿਆਰ ਤੁਰ ਹੋ ਕੇ ਤੇ ਚੱਲ ਗਿਆ ਤੇ ਰੋਟੀ ਪਾਣੀ ਖਾ ਕੇ ਤੇ ਘਰ ਨੂੰ ਆ ਗਏ, ਤੇ ਪ- ਪੜ੍ਹਾਈ ਕਰਕੇ ਆਇਆ ਕਰ।
जी मैडम। हम्म करता है, करता है, अपन करता है, मन लगा कर करता है।
ਹੂੰ ਕੀ ਹੈਂ ਕਰਤਾ ਤੂੰ ਕਿੱਥੇ ਆ? ਹਾਂ, ਪੜ੍ਹਾਈ ਕੋਈ ਨਹੀਂ ਤੂੰ ਕਰਦਾ, ਬਸ ਰੋਟੀਆਂ ਖਾ ਕੇ ਤੇ ਘਰ ਨੂੰ ਆ ਜਾਂਦੇ ਜੇ ਆਰਾਮ ਨਾਲ ਮੌਜਾਂ ਲੁੱਟ ਕੇ। ਭੰਗੜੇ ਨਾ ਪਾ ਪਾ ਕੇ ਵਿਖਾ, ਪੜ੍ਹਾਈ ਵੀ ਕਰਿਆ ਕਰ।
स्कूल चले हम, स्कूल चले हम हैं।
ਹੁਣ ਐਗਜ਼ਾਮ ਹੋਣੇ ਲੱਗ ਜੂ ਪਤਾ ਵੀ।
हम्म
ਕਿੱਥੇ ਚਲੇ ਗਿਆ? ਟਿਫਨ ਬੈਗ ਉਹ ਨਹੀਂ ਪਾਉਣਾ? ਪਾ ਲਿਆ, ਰੱਖ ਲਈ ਬੋਤਲ ਪਾਣੀ? ਹਾਂ,
ਸਾਰਾ ਕੁਝ ਰੱਖ ਲਿਆ ਤੇ ਮੇਰੇ ਮੰਮਾ ਦੀ ਗਲਵਸ ਆ।
ਗਲਵਜ਼ ਤੇਰੇ ਕਿੱਥੇ ਨੇ?
ਮੰਮਾ, ਮੇਰਾ ਵੀ ਸਿਰ ਵਾ ਦੇ ਫਿਰ ਮੈਂ ਤਿਆਰ।
ਚਲੋ, ਅੱਜ ਵੈਡਨਸਡੇ ਸੀ ਤੇ ਅੱਜ ਏਕਮਵੀਰ ਨੂੰ ਆਹ ਡਰੈਸ ਪਈ, ਸਿੰਪਲ ਲੋਅਰ ਤੇ ਟੀ-ਸ਼ਰਟ। ਚਲੋ ਚਲੋ ਚਲੋ, ਅੱਜ ਏਕਮਵੀਰ ਨੂੰ ਛੱਡਣ ਚੱਲੇ ਆ, ਕੱਲ ਜਾਪਲੀ ਨੂੰ ਛੱਡਣ ਗਏ ਸੀ।
ਮੰਮਾ ਜੀ, ਟਾਈਮ ਕਿੰਨਾ ਆਇਆ ਮਾਂ?
ਟਾਈਮ ਹੋ ਗਿਆ ਵਾਧੂ, ਚਲੋ ਨਿਕਲੋ।
ਦੱਸੋ ਤੇ।
ਦੱਸ ਦਿੰਨੀ ਆ, ਚਲੋ।
ਮੈਂ ਅੱਜ ਸਾਈਕਲ ਪਹਿਲਾਂ ਹੀ ਤਿਆਰ ਕਰਕੇ ਰੱਖੀ ਸੀ।
ਠੀਕ ਆ। ਹਾਂ, ਠੰਡ ਵਾਹਵਾ ਲੱਗਦੀ ਨਾ ਬਾਹਰ।
ਹਾਂ, ਧੁੰਦ ਵੀ ਬੜੀ ਹੈ ਨਾ।
ਕੱਲ੍ਹ ਤੇ ਉਹ ਥੋੜਾ ਧੁੱਪ ਟਾਈਮ ਨਾਲ ਨਿਕਲ ਆਈ, ਅੱਜ ਲੱਗਦਾ ਲੇਟ ਹੀ ਨਿਕਲੂ। ਠੰਡ ਠੰਡ ਆ ਭਾਈ, ਧੁੰਦ ਜੀ ਵੀ ਪਈ ਆ। ਚੱਲ ਧਿਆਨ ਨਾਲ ਜਾਈਂ ਤੂੰ ਆਰਾਮ ਨਾਲ, ਹੈਂ?
ਠੀਕ ਆ।
ਠੀਕ ਆ, ਬਾਏ ਬਾਏ।
ਬਾਏ।
ਟਾਈਮ ਤੇਰਾ।
ਬਾਏ ਮੰਮਾ ਜੀ।
ਬਾਏ, ਆਰਾਮ ਨਾਲ ਹੀ ਜਾਈਂ, ਠੀਕ ਆ।
ਯਾਹੂ, ਸਹੀ ਹੈ। ਬਾਏ।
ਇੱਕ ਬੱਚਾ ਚਲੇ ਗਿਆ ਸਕੂਲ ਸਾਡਾ ਏਕਮਵੀਰ, ਤੇ ਇੱਕ ਜਾਣਾ ਅਜੇ ਘਰੇ ਬੈਠਾ ਏ, ਉਹਨੇ ਲੇਟ ਜਾਣਾ ਏ।
ਅੱਜ ਕੱਲ੍ਹ ਤੇ ਬੱਚਿਆਂ ਦਾ ਸਕੂਲ ਜਾਣਾ ਵੀ ਉਹ ਆ। ਜਦੋਂ ਅਸੀਂ ਸਕੂਲ ਜਾਂਦੇ ਹੁੰਦੇ ਸੀ, ਸਾਡੀਆਂ ਤਾਂ ਸੌ ਸ਼ਿਕਾਇਤਾਂ ਸਾਡੇ ਮਾਂ ਪਿਓ ਦੇ ਨਾਲ ਵੀ ਸਾਨੂੰ ਸਕੂਲ ਚੰਗਾ ਨਹੀਂ ਮਿਲਿਆ, ਸਾਨੂੰ ਆਹ ਚੰਗਾ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ। ਇਹਨਾਂ ਨੂੰ ਤਾਂ ਅੱਜ ਕੱਲ੍ਹ ਸਾਰਾ ਕੁਝ ਹੀ ਵਧੀਆ ਮਿਲਦਾ, ਸੌ ਫੈਸਿਲਿਟੀਆਂ ਨੇ ਇਹਨਾਂ ਨੂੰ। ਚੰਗਾ ਸਕੂਲ, ਚੰਗਾ ਖਾਣ ਪੀਣ ਨੂੰ, ਵਧੀਆ ਖਾਣ ਪੀਣ ਨੂੰ, ਚੰਗੀ ਪੜ੍ਹਾਈ, ਸੋਹਣਾ ਸਾਰਾ ਕੁਝ ਹੈ ਇਹਨਾਂ ਦਾ। ਤਾਂ ਪੜ੍ਹਦੇ ਫਿਰ ਵੀ ਨਹੀਂ ਗੇ। ਸਾਰੀਆਂ ਫੈਸਿਲਿਟੀਆਂ ਇਹਨਾਂ ਨੂੰ। ਜਾਪਲੀਨ ਉੱਠ ਜਾ, ਜਾਪਲੀਨ
ਹਾਂਜੀ।
ਕਿੱਥੇ ਆ? ਹੋ ਗਈ ਰੈਡੀ?
ਹਾਂਜੀ।
ਚਲੋ ਫਿਰ ਲੇਟ ਹੁੰਨੇ ਆ, ਚਲੋ। ਹੋ ਗਈ ਰੈਡੀ?
ਹਾਂਜੀ। ਅੱਜ ਫਰੈਂਡਸ ਬਹੁਤ ਠੰਡ ਹੈ, ਇਸ ਵਾਸਤੇ ਮੈਂ ਟੋਪੀ ਵੀ ਲੈ ਲਈ ਤੇ ਦਸਤਾਨੇ ਵੀ ਪਾ ਲਏ।
ਹਾਂ, ਅੱਜ ਠੰਡ ਜ਼ਿਆਦਾ ਏ।
ਇਸ ਵੇਲੇ ਨਹੀਂ ਤੇ ਧੁੱਪ ਨਿਕਲ ਜਾਂਦੀ ਸੀ, ਹੁਣ ਤੇ ਧੁੱਪ ਵੀ ਨਹੀਂ।
ਕੱਲ੍ਹ ਨਾ ਪੂਰਾ ਦਿਨ ਹਵਾ ਹੀ ਚੱਲਦੀ ਰਹੀ, ਠੰਡੀ ਠੰਡੀ ਤੇਜ਼ ਤੇਜ਼ ਹਵਾ, ਤਾਂ ਅੱਜ ਉਹਦੇ ਨਾਲ ਠੰਡ ਜ਼ਿਆਦਾ ਹੀ ਹੋ ਗਈ। ਕੱਲ੍ਹ ਤਾਂ ਇਸ ਵੇਲੇ ਨੂੰ ਜਾਪੇ ਨਾ ਆਪਣੇ ਧੁੱਪ ਨਿਕਲਣ ਲੱਗ ਪਈ ਸੀ, ਹਨਾ?
ਹਾਂ।
ਅੱਜ ਨਹੀਂ ਨਿਕਲਦੀ। ਏਕਮਬੀਰ ਤੋਂ ਬਾਅਦ ਹੁਣ ਜਾਪਲੀਨ ਦੀ ਵਾਰੀ ਵੀ ਆ ਗਈ। ਚਲੋ ਭਈ ਸਕੂਲਾਂ ਨੂੰ। ਹਾਂ, ਗੱਡੀ ਆਈ ਫਿਰਦੀ ਪਾਣੀ ਭਰਨ ਵਾਲੀ। ਚੱਲ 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 ਚੱਲ। ਠੰਡ ਹੈਗੀ ਨਾ ਜ਼ਿਆਦਾ, ਚੰਗਾ ਕੀਤਾ ਨਾ ਟੋਪੀ ਪਾ ਲਈ ਸਿਰ ਤੇ, ਪਾਉਂਦੀ ਨਹੀਂ ਸੀ, ਮਸਾਂ ਪਾਈ ਤੈਨੂੰ। ਚਲੋ ਚੰਗਾ, ਬਾਏ। ਆਰਾਮ ਨਾਲ ਜਾਈਂ, ਵਾਧੂ ਟਾਈਮ ਆ ਤੇਰੇ ਕੋਲ, ਚੱਲ। ਉਹ ਵੇ ਗਾਂ ਖੜੀ, ਤੇ ਗਾਵਾਂ ਹੀ ਬੜੀਆਂ ਆਉਂਦੀਆਂ ਸਾਡੀਆਂ ਇੱਥੇ, ਇੱਕ ਇੱਧਰ ਖੜੀ, ਬਹੁਤ ਗਾਵਾਂ ਆਉਂਦੀਆਂ ਨੇ। ਹਾਏ ਹਾਏ ਹਾਏ, ਅੱਜ ਤੇ ਠੰਡ ਬਹੁਤ ਜ਼ਿਆਦੀ ਆ ਭਈ, ਤੇ ਧੁੱਪ ਪਤਾ ਨਹੀਂ ਨਿਕਲਣੀ ਆ ਕਿ ਨਹੀਂ। ਉਹ ਆਪਾਂ ਵੀ ਚੱਲੀਏ ਘਰ ਨੂੰ, ਜਾ ਕੇ ਚਾਹ ਚੂ ਪੀਏ। ਠੰਡ ਬਹੁਤ ਜ਼ਿਆਦੀ ਹੈਗੀ ਅੱਜ, ਠੰਡ ਬਹੁਤ ਜ਼ਿਆਦੀ ਲੱਗ ਰਹੀ ਹੈ। ਅਸੀਂ ਆਪਦੀ ਬਾਲਕਨੀ ਦੇ ਵਿੱਚ ਥੋੜ੍ਹੇ ਪੌਦੇ ਲਾਏ ਸੀ, ਇਹ ਠੰਡ ਦੇ ਨਾਲ ਮੁਰਝਾਏ ਜੇ ਪਏ ਨੇ। ਆਹ ਤੁਲਸੀ ਦਾ ਹੀ ਪਾਣੀ ਪੈਣ ਵਾਲਾ ਇਹਨਾਂ ਨੂੰ, ਆਹ ਐਲੋਵੇਰੇ ਦਾ ਆਹ ਕਿੰਨਾ ਵੱਡਾ ਹੋਇਆ ਪਿਆ। ਆਹ ਪਤਾ ਨਹੀਂ ਕਾਹਦੇ ਕਾਹਦੇ ਨੇ, ਨਾਂ ਇਹਨਾਂ ਦਾ ਪਤਾ ਨਹੀਂ ਮੈਨੂੰ, ਪਰ ਇਹ ਬਹੁਤ ਸੋਹਣੇ ਲੱਗਦੇ ਨੇ ਗ੍ਰੀਨ ਗ੍ਰੀਨ ਜੇ। ਇਹ ਨਾ ਸਰਦੀਆਂ 'ਚ ਵੀ ਗਰਮੀਆਂ 'ਚ ਵੀ ਐਂ ਹੀ ਰਹਿੰਦੇ ਨੇ ਇਹ ਗ੍ਰੀਨ। ਆ ਵੀ ਇਹਨੂੰ ਫੁੱਲ ਆਉਂਦਾ ਪਿਆ ਏ। ਸਾਡੇ ਇੱਥੇ ਮਿਸਤਰੀ ਲੱਗੇ, ਉੱਤੇ ਧੂਲ ਮਿੱਟੀ ਕਿੰਨੀ ਜੰਮੀ ਪਈ। ਹਾਏ, ਫਲਾਵਰ ਆਉਂਦਾ ਪਿਆ ਇਹਦੇ ਵਿੱਚ, ਬਹੁਤ ਸੋਹਣੇ ਲੱਗਦੇ ਪਰਪਲ ਕਲਰ ਦੇ ਆ ਤੇ ਮਿੱਟੀ ਪਈ ਹੋਈ ਉੱਤੇ।
ਇਹਦੇ ਵੀ ਪੱਤਿਆਂ ਦਾ ਕਲਰ ਚੇਂਜ ਹੋ ਗਿਆ ਥੋੜ੍ਹਾ ਜਿਹਾ, ਉਹ ਠੰਡ ਦੇ ਨਾਲ ਨਾ ਹੁਣ ਬਸੰਤ ਰੁੱਤ ਕਰਕੇ ਉਹ ਆਊਗਾ, ਨਵੇਂ ਨਵੇਂ ਆਉਣਗੇ ਪੱਤੇ। ਇੱਕ ਆਹ ਏ ਬਹੁਤ ਸੋਹਣਾ ਲੱਗਦਾ, ਇੱਕ ਆਹ ਜਿਹੜਾ ਉਹਦੇ ਵਿੱਚ ਅਸੀਂ ਇੱਕ ਉਹ ਲਾਇਆ ਹੋਇਆ ਹੈ ਮਨੀ ਪਲਾਂਟ ਦਾ ਪੌਦਾ, ਦੋ ਤਰ੍ਹਾਂ ਦੇ ਨੇ, ਇੱਕ ਆ ਮਨੀ ਪਲਾਂਟ ਦੇ ਨੇ, ਉਹ ਹੋਰ ਨੇ ਪੱਤੇ। ਇੱਕ ਆਹ ਸਾਡਾ ਵੱਡਾ ਪੌਦਾ, ਬਹੁਤ ਸੋਹਣੇ ਲੱਗਦੇ ਨੇ ਲੱਗੇ ਹੋਏ। ਪੌਦਿਆਂ ਨੂੰ ਦੇਖ ਕੇ ਵਧੀਆ ਮਨ ਜਿਹਾ ਲੱਗਿਆ ਰਹਿੰਦਾ। ਹਾਂਜੀ, ਸਾਡੇ ਤੇ ਮਿਸਤਰੀ ਲੱਗੇ ਨੇ ਸਾਹਮਣੇ, ਪੂਰਾ ਇੱਥੇ ਖਲਾਰਾ ਪਾਈ ਰੱਖਦੇ ਨੇ ਸਾਰਾ ਦਿਨ। ਆ ਜਾਣਗੇ ਹੁਣ ਫੇਰ, ਆਉਣ ਹੀ ਵਾਲੇ ਹੋਣੇ ਆ, ਉਹ ਆ ਜਾਂਦੇ ਨੇ। ਸਾਰਾ ਧੂਲ ਮਿੱਟੀ ਧੂਲ ਮਿੱਟੀ ਜਮ੍ਹਾਂ ਰਹਿੰਦੀ ਇੱਥੇ। ਚਲੋ ਜੀ, ਆਪਾਂ ਆ ਗਏ ਹਾਂ ਘਰ। ਹੁਣ ਚਾਹ ਚੂਹ ਪੀਂਦੇ ਹਾਂ ਬਣਾ ਕੇ ਕਰੀਮ। ਠੰਡ ਬੜੀ ਆ ਬਾਹਰ ਤੇ। ਲਓ ਜੀ, ਚਾਹ ਆਪਾਂ ਕਰ ਲਈ ਗਰਮ, ਹੁਣ ਆਪਾਂ ਬਹਿ ਕੇ ਚਾਹ ਪੀਵਾਂਗੇ। ਆਪਾਂ ਲੈ ਆਂਦੀ ਜੀ ਚਾਹ ਤੇ ਨਾਲ ਆਪਾਂ ਲੈ ਆਂਦੇ ਨੇ ਖਾਣ ਨੂੰ ਮੇਥਰੇ। ਇਹ ਕਿਹੜੇ ਕਿਹੜੇ ਸਾਡੇ ਭੈਣ ਭਰਾ ਜਿਹੜੇ ਨੇ ਮੇਥਰੇ ਖਾਣ ਦੇ ਸ਼ੌਕੀਨ? ਹੂੰ ਆਪਾਂ ਪੀਵਾਂਗੇ ਨਾਲ ਚਾਹ, ਨਾਲ ਮੇਥਰਿਆਂ ਦਾ ਆਨੰਦ। ਵੈਸੇ ਤਾਂ ਥੋੜ੍ਹੇ ਕੌੜੇ ਹੁੰਦੇ, ਜਿਹੜੇ ਨਹੀਂ ਖਾਂਦੇ ਉਹਨਾਂ ਨੂੰ ਤਾਂ ਬਹੁਤ ਕੌੜੇ ਲੱਗਦੇ ਨੇ, ਪਰ ਸਾਨੂੰ ਸ਼ੁਰੂ ਤੋਂ ਆਦਤ ਹੈ ਬਚਪਨ ਤੋਂ ਹੀ। ਮੰਮੀ ਹੋਣੀ ਬਣਾਉਂਦੇ ਹੁੰਦੇ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਹਾਂ, ਤੇ ਉਦੋਂ ਤੋਂ ਹੀ ਅਸੀਂ ਜਿਹੜੇ ਮੇਥਰੇ ਅਸੀਂ ਖਾਣ ਲੱਗ ਗਏ ਸੀ, ਤੇ ਇਸ ਕਰਕੇ ਹੁਣ ਅਸੀਂ ਮੇਥਰੇ ਖਾ ਲੈਂਦੇ ਹਾਂ। ਤਾਂ ਸਾਡੇ ਬੱਚੇ ਨਹੀਂ ਗਾ ਖਾਂਦੇ, ਉਹਨਾਂ ਦੇ ਬਸ ਮਿੱਠੀਆਂ ਮਿੱਠੀਆਂ ਚੀਜ਼ਾਂ ਪਸੰਦ ਨੇ। ਵੇਸਣ ਬਣਾ ਦਿਓ, ਗਜਰੇਲਾ ਬਣਾ ਦਿਓ, ਇਹੋ ਜਿਹੀਆਂ ਚੀਜ਼ਾਂ ਖਾ ਲੈਂਦੇ ਨੇ। ਹੈਗਾ ਤੇ ਗਜਰੇਲਾ ਵੀ ਆ ਪਿਆ ਘਰੇ, ਪਿੰਡੋਂ ਲਿਆਏ ਸੀ ਬਣਾ ਕੇ, ਪਰ ਉਹ ਫਿਰ ਮੈਂ ਹੁਣ ਉਹਨਾਂ ਲਈ ਰੱਖਿਆ, ਮੈਂ ਕਿਹਾ ਚੱਲ ਕਿਤੇ ਖਾ ਖੂ ਲੈਂਦੇ ਨੇ ਉਹ। ਤੇ ਮੇਥਰੇ ਤੇ ਫਿਰ ਮੈਂ ਆਪਣੇ ਵਾਸਤੇ ਲਿਆਂਦੇ ਸੀਗੇ, ਹੋਰ ਕੋਈ ਨਹੀਂ ਖਾਂਦਾ ਸਾਡੇ ਘਰੇ। ਚਲੋ ਜੀ, ਵੈਸੇ ਵਧੀਆ ਹੁੰਦੇ ਨੇ ਸਰਦੀਆਂ ਦੇ ਵਿੱਚ। ਤੁਸੀਂ ਵੀ ਸਾਰੇ ਸੋਚਦੇ ਹੋਣੇ ਸਵੇਰੇ ਸਵੇਰੇ vlog ਸ਼ੁਰੂ ਕਰਕੇ ਬਹਿ ਜਾਂਦੀ ਆ, ਪਰ ਮੈਂ ਵੀ ਕੀ ਕਰਾਂ, ਬਾਅਦ ਵਿੱਚ ਬੱਚੇ ਸਕੂਲ ਚਲੇ ਜਾਂਦੇ ਨੇ, ਮੈਂ ਇਕੱਲੀ ਰਹਿ ਜਾਂਦੀ ਆ, ਤੇ ਫਿਰ ਮੈਂ vlog ਕਿਹਦੇ ਨਾਲ ਬਣਾਉਣਾ ਹੁੰਦਾ ਇਕੱਲਿਆਂ ਨੇ। ਇਸ ਕਰਕੇ ਬੱਚਿਆਂ ਦੇ ਸਕੂਲ ਜਾਣ ਤੋਂ ਪਹਿਲਾਂ ਮੈਂ ਬਣਾ ਲੈਂਦੀ ਜਿੰਨੀ ਕੁ ਵੀਡੀਓ ਬਣਦੀ ਆ। ਉਸ ਤੋਂ ਬਾਅਦ ਵੇਖੋ ਹੁਣ ਬੱਚੇ ਸਕੂਲ ਤੋਂ ਆਉਣਗੇ ਫਿਰ ਬਣਾਵਾਂਗੇ, ਫਿਰ ਇਕੱਲੇ ਰਹਿ ਜਾਂਦੇ, ਫਿਰ ਕੰਮ ਕਾਰ ਵੀ ਕਰਨਾ ਹੁੰਦਾ, ਫਿਰ vlog ਨਹੀਂ ਬਣਦਾ। ਚਲੋ ਜੀ ਠੀਕ ਆ, ਆਪਾਂ ਪੀਂਦੇ ਹਾਂ ਚਾਹ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ vlog ਵਿੱਚ। Bye bye.